Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਇੱਕ ਸੌ ਸਤਵੰਜਾ ਤੇ ਇੱਕ ਸੌ ਅਠਵੰਜਾ ਤੇ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਗਉੜੀ ਪੂਰਬੀ ਦੀਪਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵੋ ਸੋਹਿਲਾ, ਸਿਵਰੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਾਉ ਜਿਤ ਸੋਹਿਲੇ ਸਦਾ ਸੁਖ ਹੋਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਸ ਸਾਧ ਸੰਗਤ ਵਿੱਚ ਜਿਸ ਸਾਧ ਸੰਗਤ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਨਾਮ ਦੀ ਕੀਰਤੀ ਕੀਤੀ ਜਾਂਦੀ ਆ, ਨਾਮ ਦਾ ਸਿਮਰਨ ਕੀਤਾ ਜਾਂਦਾ, ਗੁਣਾਂ ਦੀ ਵਿਚਾਰ ਕੀਤੀ ਜਾਂਦੀ ਆ, ਤੁਸੀਂ ਵੀ ਹੇ ਮੇਰੀ ਜਿੰਦ, ਤੂੰ ਵੀ ਉੱਥੇ ਬੈਠ ਕੇ ਸਤਸੰਗ ਵਿੱਚ ਉਸ ਪਰਮਾਤਮਾ ਦਾ ਨਾਮ ਦਾ ਸਿਮਰਨ ਕਰ, ਉਸ ਪਰਮਾਤਮਾ ਦੇ ਨਾਮ ਦੀ ਕੀਰਤੀ ਕਰ। ਕਹਿੰਦੇ ਤੂੰ ਵੀ ਉਸ ਪਰਮਾਤਮਾ ਜੋ ਨਿਰਭਉ ਆ, ਉਹਦੇ ਸੋਹਣੇ ਗੀਤ ਗਾ, ਜਿਹਦੇ ਨਾਲ ਤੇਰੇ ਮਨ ਨੂੰ ਉਹਦੇ ਵਿੱਚ ਪ੍ਰੇਮ ਪੈ ਜਾਵੇ। ਕਹਿੰਦੇ ਮੈਂ ਉਸ ਪਰਮਾਤਮਾ ਦੀ ਕੀਰਤੀ ਤੋਂ, ਪਰਮਾਤਮਾ ਦੇ ਸੋਹਿਲੇ ਦੇ ਗੀਤ ਤੋਂ ਵਾਰੇ ਜਾਵਾਂ, ਜਿਹਨੂੰ ਜਪਣ ਦੇ ਨਾਲ ਸਦਾ ਮਨ ਨੂੰ ਆਨੰਦ ਰਹਿੰਦਾ ਹੈ। ਪਰਮਾਤਮਾ ਦੇ ਸੋਹਣੇ ਖੁਸ਼ੀ ਵਾਲੇ ਗੀਤ ਗਾਇਆਂ ਮਨ ਨੂੰ ਆਨੰਦ ਰਹਿੰਦਾ ਹੈ, ਪਰਮਾਤਮਾ ਦੀ ਕੀਰਤੀ ਕਰਿਆਂ ਮਨ ਨੂੰ ਸੁੱਖ ਮਿਲਦਾ ਹੈ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਕਹਿੰਦੇ ਪਰਮਾਤਮਾ ਜੀਵਾਂ ਨੂੰ ਆਪੇ ਹੀ ਸੰਭਾਲਦਾ। ਜੋ ਜੀਵ ਪਰਮਾਤਮਾ ਨੇ ਪੈਦਾ ਕੀਤੇ ਨੇ, ਉਹ ਜੀਵਾਂ ਦੀ ਰੱਖਿਆ ਸੰਭਾਲ ਉਹ ਪਰਮਾਤਮਾ ਆਪੇ ਹੀ ਕਰਦਾ। ਕਹਿੰਦੇ ਹੇ ਪਰਮਾਤਮਾ, ਤੇਰੇ ਦਿੱਤੇ ਹੋਏ ਦਾਨ ਦੀ ਕੀਮਤ ਨਹੀਂ ਪੈ ਸਕਦੀ, ਤੇਰੀਆਂ ਦਾਤਾਂ ਦਾ ਕੋਈ ਅੰਤ ਨਹੀਂ ਹੈਗਾ, ਕੋਈ ਤੇਰੀਆਂ ਦਾਤਾਂ ਦਾ ਪਾਰ ਨਹੀਂ ਪਾਇਆ ਜਾ ਸਕਦਾ। ਤੇਰਾ ਜਿਹੜਾ ਦਿੱਤਾ ਦਾਨ ਆ ਜੀਵਾਂ ਨੂੰ, ਉਹ ਦੁਨੀਆ ਦੀ ਕਿਸੇ ਵੀ ਕੀਮਤ ਦੇ ਵੱਟੇ ਉਹਨੂੰ ਆਪਾਂ ਨਾਪ ਨਹੀਂ ਸਕਦੇ।
ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਕਹਿੰਦੇ ਜੀਵ ਦਾ ਜਿਹੜਾ ਹੈਗਾ ਸਾਹਾ, ਉਹ ਜਦੋਂ ਜਨਮ ਹੋਇਆ ਉਦੋਂ ਹੀ ਲਿਖਿਆ ਗਿਆ ਕਿ ਜਿਹੜੇ ਜੀਵ ਦੇ ਸਾਹ ਨੇ ਉਹ ਉਸ ਤਰ੍ਹਾਂ ਗਿਣ ਕੇ ਪਾਏ ਹੋਏ ਨੇ ਪਰਮਾਤਮਾ ਨੇ। ਤੇ ਜੀਵ ਦਾ ਜਿਹੜਾ ਅੰਤ ਵਾਲਾ ਸਮਾਂ ਉਹ ਪਹਿਲਾਂ ਪਹਿਲਾਂ ਹੀ ਲਿਖਿਆ ਗਿਆ ਵੀ ਕਦੋਂ ਇਸ ਜੀਵ ਦੇ ਸਾਹ ਪੂਰੇ ਹੋ ਜਾਣੇ ਨੇ ਤੇ ਇਹਦਾ ਪਰਮਾਤਮਾ ਨਾਲ ਮੇਲ ਦਾ ਟਾਈਮ ਆ ਜਾਣਾ। ਫਿਰ ਕਹਿੰਦੇ ਹੇ ਮੇਰੀਓ ਸਤਸੰਗੀ ਸਖੀਓ, ਕਹਿੰਦੇ ਵੀ ਮੈਨੂੰ ਇਹ ਅਸੀਸਾਂ ਦਿਓ ਕਿ ਮੇਰਾ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਾਵੇ, ਕਿਉਂਕਿ ਕਹਿੰਦੇ ਉਹ ਸਮਾਂ ਸਾਰਿਆਂ 'ਤੇ ਹੀ ਆ ਰਿਹਾ। ਇਹ ਜਿਹੜਾ ਸੱਦਾ ਮੌਤ ਰੂਪੀ ਇਹ ਸਾਰੇ ਘਰਾਂ ਵਿੱਚ ਪਹੁੰਚ ਰਿਹਾ। ਕਹਿੰਦੇ ਇਹ ਮਤਲਬ ਬਹੁਤ ਛੇਤੀ ਇਹ ਵਕਤ ਆ ਰਿਹਾ। ਕਹਿੰਦੇ ਸਾਰਿਆਂ ਦੇ ਕਹਿੰਦੇ ਘਰਾਂ ਦੇ ਵਿੱਚ ਇਹ ਸੱਦਾ ਮੌਤ ਰੂਪੀ ਆਉਂਦਾ। ਕਹਿੰਦੇ ਵੀ ਉਸ ਸੱਦਣਹਾਰਾ ਜੋ ਇਹ ਸੱਦਾ ਭੇਜ ਰਿਹਾ, ਕਹਿੰਦੇ ਆਪਾਂ ਉਹਨੂੰ ਸਿਮਰੀਏ, ਕਿਉਂਕਿ ਇਹ ਦਿਨ ਭੱਜੇ ਹੀ ਆ ਰਹੇ ਨੇ। ਉਸ ਪਰਮਾਤਮਾ ਨੂੰ ਯਾਦ ਕਰੀਏ, ਉਹਨੂੰ ਚੇਤੇ ਰੱਖੀਏ ਜਿਹਨੇ ਸਾਨੂੰ ਇਹ ਜਿੰਦ ਦਿੱਤੀ ਆ। ਵਾਹਿਗੁਰੂ ਜੀ, ਵਾਹਿਗੁਰੂ। ਰਾਗ ਗਉੜੀ ਮਹੱਲਾ ਤੀਜਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਗੁਆਰੇਰੀ। ਗੁਰ ਮਿਲੀਐ ਹਰ ਮੇਲਾ ਹੋਈ, ਆਪੇ ਮੇਲ ਮਿਲਾਵੈ ਸੋਈ। ਮੇਰਾ ਪ੍ਰਭ ਸਭ ਬਿਧ ਆਪੇ ਜਾਣੈ, ਹੁਕਮੇ ਮੇਲੈ ਸ਼ਬਦ ਪਛਾਣੈ। ਹਾਂਜੀ ਸੰਗਤ ਜੀ, ਹੁਣ ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਗਉੜੀ ਵਿੱਚ ਸ਼ੁਰੂ ਹੋਈ ਹੈ ਚੌਪਦੇ। ਪਾਤਸ਼ਾਹ ਕਹਿ ਰਹੇ ਨੇ ਵੀ ਜਦੋਂ ਗੁਰੂ ਮਿਲ ਜਾਂਦਾ, ਫਿਰ ਗੁਰੂ ਹੀ ਪਰਮਾਤਮਾ ਦੇ ਨਾਲ ਮੇਲ ਕਰਾਉਂਦਾ ਹੈ। ਕਹਿੰਦੇ ਪਰਮਾਤਮਾ ਆਪ ਹੀ ਜੀਵ ਤੇ ਕਿਰਪਾ ਕਰਕੇ ਗੁਰੂ ਨਾਲ ਮੇਲ ਮਿਲਾਉਂਦਾ ਤੇ ਫਿਰ ਗੁਰੂ ਜੀਵ ਦਾ ਪਰਮਾਤਮਾ ਨਾਲ ਮੇਲ ਕਰਾਉਂਦਾ। ਕਹਿੰਦੇ ਪਰਮਾਤਮਾ ਸਾਰੀ ਬਿਧ ਜਾਣਦਾ ਕਿ ਜੀਵ ਦਾ ਕਿਸ ਤਰ੍ਹਾਂ ਮੇਲ ਕਰਾਇਆ ਜਾਏ। ਕਹਿੰਦੇ ਜਿਹੜਾ ਗੁਰੂ ਦੇ ਸ਼ਬਦ ਦੇ ਰਾਹੀਂ, ਪਰਮਾਤਮਾ ਗੁਰੂ ਦੇ ਸ਼ਬਦ ਦੇ ਰਾਹੀਂ ਜਾਣ ਪਹਿਚਾਣ ਕਰਾਉਂਦਾ ਤੇ ਫਿਰ ਆਪਣੇ ਹੁਕਮ ਦੇ ਰਾਹੀਂ ਆਪਣੇ ਨਾਲ ਮੇਲ ਕਰਾਉਂਦਾ ਹੈ।
ਸਤਿਗੁਰ ਕੈ ਭੈ ਭਰਮ ਭਉ ਜਾਏ। ਕਹਿੰਦੇ ਸਤਿਗੁਰ ਨੂੰ ਜਦੋਂ ਅਸੀਂ ਪ੍ਰੇਮ ਕਰਦੇ ਹਾਂ, ਉਹਦੇ ਡਰ ਅਦਬ ਵਿੱਚ ਰਹਿੰਦੇ ਹਾਂ, ਫਿਰ ਕਹਿੰਦੇ ਸਾਡਾ ਭਰਮ ਤੇ ਭਉ ਜਿਹੜਾ ਮਾਇਆ ਦੀ ਭਟਕਣਾ ਉਹ ਖਤਮ ਹੋ ਜਾਂਦੀ ਆ। ਭੈ ਰਾਚੈ ਸੱਚ ਰੰਗ ਸਮਾਏ ਰਹਾਉ। ਜਿਹੜੇ ਕਹਿੰਦੇ ਗੁਰੂ ਦੇ ਡਰ ਅਦਬ ਵਿੱਚ ਰਹਿੰਦੇ ਨੇ, ਉਹ ਫਿਰ ਸੱਚੇ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ। ਗੁਰ ਮਿਲੀਐ ਹਰ ਮਨ ਵਸੈ ਸੋ ਭਾਏ। ਕਹਿੰਦੇ ਜਦੋਂ ਗੁਰੂ ਦੇ ਨਾਲ ਮੇਲ ਹੁੰਦਾ ਜੀਵ ਦਾ, ਇਸ ਪ੍ਰੇਮ ਦੇ ਵਿੱਚ ਹੀ ਕਿ ਗੁਰੂ ਦੇ ਨਾਲ ਪ੍ਰੇਮ ਪੈ ਗਿਆ ਜੀਵ ਦਾ, ਤੇ ਇਸ ਤਰ੍ਹਾਂ ਫਿਰ ਪਰਮਾਤਮਾ ਵੀ ਜੀਵ ਦੇ ਮਨ ਵਿੱਚ ਆ ਵਸਦਾ। ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ। ਕਹਿੰਦੇ ਮੇਰੇ ਪਰਮਾਤਮਾ ਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹਦੇ ਗੁਣ ਸਾਡੀ ਗਿਣਤੀ 'ਚ ਨਹੀਂ ਆ ਸਕਦੇ, ਸਾਡੀ ਸਮਝ ਤੋਂ ਬਾਹਰ ਨੇ। ਸ਼ਬਦ ਸਲਾਹੈ ਅੰਤ ਨ ਪਾਰਾਵਾਰ, ਮੇਰਾ ਪ੍ਰਭ ਬਖਸ਼ੇ ਬਖਸ਼ਣਹਾਰ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਅਸੀਂ ਪਰਮਾਤਮਾ ਦੀ ਸਿਫਤ ਸਲਾਹ ਕਰ ਸਕਦੇ ਹਾਂ, ਪਰ ਉਹਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਕਹਿੰਦਾ ਮੇਰਾ ਪ੍ਰਭੂ ਆ, ਉਹ ਸਾਡੇ ਸਾਰੇ ਔਗਣ ਬਖਸ਼ਣਹਾਰ ਆ, ਅਸੀਂ ਉਹਦੇ ਬੱਚੇ ਆ। ਗੁਰ ਮਿਲੀਐ ਸਭ ਮਤ ਬੁੱਧ ਹੋਏ, ਮਨ ਨਿਰਮਲ ਵਸੈ ਸੱਚ ਸੋਏ। ਕਹਿੰਦੇ ਜਦੋਂ ਜੀਵ ਗੁਰੂ ਦੇ ਨਾਲ ਮਿਲਦਾ ਤਾਂ ਜਿਹੜਾ ਜੀਵ ਆ ਉਹਦੀ ਜਿਹੜੀ ਮੱਤ ਆ ਉਹ ਉੱਚੀ ਹੋ ਜਾਂਦੀ ਆ, ਉਹਦੀ ਸੋਚ ਉੱਚੀ ਹੋ ਜਾਂਦੀ ਆ, ਤੇ ਉਹਦਾ ਜਦੋਂ ਮਨ ਨਿਰਮਲ ਹੋ ਜਾਂਦਾ ਤਾਂ ਉਹਦੇ ਵਿੱਚ ਆ ਕੇ ਪਰਮਾਤਮਾ ਵਸ ਜਾਂਦਾ। ਸਾਚ ਵਸੀਐ ਸਾਚੀ ਸਭ ਕਾਰ, ਊਤਮ ਕਰਨੀ ਸ਼ਬਦ ਵਿਚਾਰ। ਕਹਿੰਦੇ ਜਿਸ ਜੀਵ ਦੇ ਅੰਦਰ ਪਰਮਾਤਮਾ ਦਾ ਵਾਸਾ ਹੋ ਜਾਂਦਾ, ਫਿਰ ਉਹਦੀ ਜਿਹੜੀ ਕਰਨੀ ਆ ਉਹ ਵੀ ਸੱਚੀ ਹੋ ਜਾਂਦੀ ਆ, ਤੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੀਵ ਦੀ ਕਰਨੀ ਬਹੁਤ ਉੱਚੀ ਹੋ ਜਾਂਦੀ ਆ। ਗੁਰ ਤੇ ਸਾਚੀ ਸੇਵਾ ਹੋਏ, ਗੁਰਮੁਖ ਨਾਮ ਪਛਾਣੈ ਕੋਏ। ਕਹਿੰਦੇ ਗੁਰੂ ਦੇ ਸ਼ਰਨ ਪਿਆਂ ਹੀ ਪਰਮਾਤਮਾ ਦੀ ਸੇਵਾ ਭਗਤੀ ਹੁੰਦੀ ਹੈ। ਜੋ ਕੋਈ ਗੁਰੂ ਦੇ ਸਨਮੁਖ ਹੁੰਦੇ ਨੇ ਜੀਵ, ਉਹੀ ਫਿਰ ਕਹਿੰਦੇ ਕੋਈ ਗੁਰੂ ਪਰਮਾਤਮਾ ਦੇ ਨਾਮ ਦੇ ਨਾਲ ਜਾਣ ਪਛਾਣ ਪਾਉਂਦੇ ਆ। ਜੀਵੈ ਦਾਤਾ ਦੇਵਨ ਹਾਰ, ਨਾਨਕ ਹਰ ਨਾਮੇ ਲੱਗੈ ਪਿਆਰ।
ਨਾਨਕ ਜੀ ਕਹਿੰਦੇ ਨੇ, ਜਦੋਂ ਜੀਵ ਦਾ ਪਿਆਰ ਪਰਮਾਤਮਾ ਦੇ ਨਾਮ ਵਿੱਚ ਪੈ ਜਾਂਦਾ, ਫਿਰ ਕਹਿੰਦੇ ਉਹਨੂੰ ਸਮਝ ਆਉਂਦੀ ਆ ਵੀ ਜਿਹੜਾ ਇਹ ਪਰਮਾਤਮਾ ਸਾਨੂੰ ਦਾਤਾਂ ਦੇਣ ਵਾਲਾ, ਇਹ ਸਦਾ ਹੀ ਮੇਰੇ ਸਿਰ ਤੇ ਰਾਖਾ ਹੈ। ਗਉੜੀ ਗੁਆਰੇਰੀ ਮਹੱਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਝੈ ਸੋਏ। ਕਹਿੰਦੇ ਕੋਈ ਜੀਵ ਆ ਜੋ ਗੁਰੂ ਦੇ ਸ਼ਰਨ ਪੈ ਕੇ ਪਰਮਾਤਮਾ ਦੇ ਨਾਲ ਸਾਂਝ ਪਾਉਂਦਾ ਹੈ। ਜੋ ਜੀਵ ਕਹਿੰਦੇ ਗੁਰੂ ਦੀ ਸ਼ਰਨ ਆ ਕੇ ਪਰਮਾਤਮਾ ਨਾਲ ਜਾਣ ਪਛਾਣ ਪਾ ਲੈਂਦਾ ਨਾ, ਕਹਿੰਦੇ ਉਹਦਾ ਹੀ ਫਿਰ ਜੀਵਨ ਸਫਲ ਸਮਝੋ, ਕਿਉਂਕਿ ਉਹਨੂੰ ਜੀਵਨ ਦੀ ਸੱਚਾਈ ਸਮਝ ਆ ਜਾਂਦੀ ਆ। ਗੁਰ ਤੇ ਸਹਿਜ ਸਾਚ ਵਿਚਾਰ, ਗੁਰ ਤੇ ਪਾਏ ਮੁਕਤ ਦੁਆਰ। ਗੁਰੂ ਦੀ ਸ਼ਰਨ ਪਿਆਂ ਹੀ ਜੀਵ ਵਿੱਚ ਸਹਿਜ ਆਉਂਦਾ, ਆਤਮਿਕ ਅਡੋਲਤਾ ਆਉਂਦੀ ਆ, ਜੀਵ ਸੱਚੇ ਦੀਆਂ ਵਿਚਾਰਾਂ ਕਰਦਾ। ਗੁਰੂ ਤੇ ਹੀ ਕਹਿੰਦੇ ਜੀਵ ਵਿਕਾਰਾਂ ਵੱਲੋਂ ਮੁਕਤੀ ਪ੍ਰਾਪਤ ਕਰਦਾ, ਗੁਰੂ ਦੀ ਸ਼ਰਨ ਪਿਆਂ ਹੀ। ਪੂਰੈ ਭਾਗ ਮਿਲੈ ਗੁਰ ਆਏ, ਸਾਚੇ ਸਹਿਜ ਸਾਚ ਸਮਾਏ ਰਹਾਉ। ਕਹਿੰਦੇ ਜਿਹਦੇ ਵੱਡੇ ਭਾਗ ਨੇ ਉਹਨਾਂ ਦਾ ਮਿਲਾਪ ਗੁਰੂ ਨਾਲ ਹੁੰਦਾ। ਫਿਰ ਗੁਰੂ ਦੇ ਨਾਲ ਮਿਲਾਪ ਹੋਣ ਨਾਲ ਕੀ ਹੁੰਦਾ? ਫਿਰ ਉਹਨਾਂ ਵਿੱਚ ਆਤਮਿਕ ਅਡੋਲਤਾ ਹੁੰਦੀ ਆ ਤੇ ਫਿਰ ਉਹ ਵਾਹਿਗੁਰੂ ਜੀ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਗੁਰ ਮਿਲੀਐ ਤ੍ਰਿਸ਼ਨਾ ਅਗਨ ਬੁਝਾਏ, ਗੁਰ ਤੇ ਸਾਂਤ ਵਸੈ ਮਨ ਆਏ। ਗੁਰੂ ਨੂੰ ਮਿਲਣ ਦੇ ਨਾਲ ਹੀ ਜੀਵ ਦੇ ਅੰਦਰੋਂ ਤ੍ਰਿਸ਼ਨਾ ਦੀ ਜਿਹੜੀ ਅਗਨੀ ਆ ਉਹ ਖਤਮ ਹੁੰਦੀ ਆ, ਮਾਇਆ ਦਾ ਹਨੇਰਾ ਖਤਮ ਹੁੰਦਾ। ਗੁਰੂ ਦੇ ਰਾਹੀਂ ਜੀਵ ਦੇ ਮਨ ਨੂੰ ਸ਼ਾਂਤੀ ਮਿਲਦੀ ਆ। ਗੁਰ ਤੇ ਪਵਿੱਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਕਹਿੰਦੇ ਗੁਰੂ ਨੂੰ ਮਿਲਣ ਦੇ ਨਾਲ ਹੀ ਜੀਵ ਦੇ ਵਿੱਚ ਆਤਮਿਕ ਪਵਿੱਤਰਤਾ ਆਉਂਦੀ ਆ, ਆਤਮਿਕ ਸੁੱਚਤਾ ਆਉਂਦੀ ਆ ਤੇ ਗੁਰੂ ਦੇ ਸ਼ਬਦ ਦੇ ਨਾਲ ਹੀ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ। ਬਾਝ ਗੁਰੂ ਸਭ ਭਰਮ ਭੁਲਾਈ, ਬਿਨ ਨਾਵੇ ਬਹੁਤਾ ਦੁੱਖ ਪਾਈ। ਕਹਿੰਦੇ ਗੁਰੂ ਤੋਂ ਬਿਨਾਂ ਜੀਵ ਭਟਕਣਾ ਵਿੱਚ ਰਹਿੰਦਾ, ਮਾਇਆ ਦੇ ਭਰਮ ਦੇ ਵਿੱਚ ਰਹਿੰਦਾ ਤੇ ਬਿਨਾਂ ਨਾਮ ਤੋਂ ਜੀਵ ਨੂੰ ਬਹੁਤਾ ਦੁੱਖ ਸਹਾਰਨਾ ਪੈਂਦਾ।
ਗੁਰਮੁਖ ਹੋਵੈ ਸੋ ਨਾਮ ਧਿਆਈ, ਦਰਸ਼ਨ ਸੱਚੈ ਸੱਚੀ ਪਤ ਹੋਈ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਫਿਰ ਵਾਹਿਗੁਰੂ ਜੀ ਦਾ ਨਾਮ ਧਿਆਉਂਦੇ ਨੇ, ਫਿਰ ਉਹ ਸੱਚੇ ਦੇ ਦਰਸ਼ਨ ਕਰਦੇ ਨੇ ਤੇ ਫਿਰ ਉਹਨਾਂ ਦੀ ਇੱਜ਼ਤ ਬਣੀ ਰਹਿੰਦੀ ਆ। ਕਿਸਨੋ ਕਹੀਐ ਦਾਤਾ ਇਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਕਹਿੰਦੇ ਇੱਕ ਸਿਰਫ ਪਰਮਾਤਮਾ ਜੋ ਨਾਮ ਦੀ ਦਾਤ ਦੇਣ ਵਾਲਾ, ਗੁਰੂ ਦੇ ਨਾਲ ਮਿਲਾਉਣ ਵਾਲਾ, ਕਹਿੰਦੇ ਹੋਰ ਕਿਹਦੇ ਅੱਗੇ ਅਰਦਾਸ ਕਰੀਏ? ਉਹ ਇੱਕੋ ਹੀ ਦਾਤਾ ਦੇਣ ਵਾਲਾ। ਕਹਿੰਦੇ ਜੇ ਉਹ ਕਿਰਪਾ ਕਰੇ ਤਾਂ ਗੁਰੂ ਦੇ ਸ਼ਬਦ ਦੇ ਰਾਹੀਂ ਉਹਦੇ ਨਾਲ ਮਿਲਾਪ ਹੋ ਜਾਂਦਾ ਉਸ ਇੱਕ ਦਾਤੇ ਨਾਲ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ। ਕਹਿੰਦੇ ਮੈਂ ਆਪਣੇ ਗੁਰੂ ਪ੍ਰੀਤਮ ਨੂੰ ਮਿਲ ਕੇ ਉਸ ਸੱਚੇ ਪ੍ਰਭੂ ਦੇ ਨਾਮ ਦੀ ਕੀਰਤੀ ਕਰਦਾ ਹਾਂ। ਨਾਨਕ ਜੀ ਕਹਿੰਦੇ ਨੇ ਕਿ ਮੇਰੀ ਤਾਂਘ ਹੈ ਕਿ ਮੈਂ ਹਮੇਸ਼ਾ ਉਸ ਸੱਚੇ ਦੇ ਵਿੱਚ ਲੀਨ ਹੋਇਆ ਰਹਾਂ। ਗਉੜੀ ਗੁਆਰੇਰੀ ਮਹੱਲਾ ਤੀਜਾ। ਸੋ ਥਾਉ ਸੱਚ ਮਨ ਨਿਰਮਲ ਹੋਏ, ਸੱਚ ਨਿਵਾਸ ਕਰੇ ਸੱਚ ਸੋਏ। ਕਹਿੰਦੇ ਉਹ ਸੱਚਾ ਥਾਨ ਹੈ। ਉਹ ਸੱਚਾ ਥਾਨ ਕਿਹੜਾ? ਸਤ ਸੰਗ, ਜਿੱਥੇ ਉਹਦੀ ਕੀਰਤੀ ਕਰਿਆ ਜੀਵ ਦਾ ਮਨ ਨਿਰਮਲ ਹੋ ਜਾਂਦਾ। ਫਿਰ ਕਹਿੰਦੇ ਉਸ ਨਿਰਮਲ ਮਨ ਦੇ ਵਿੱਚ ਉਹ ਸੱਚੇ ਦਾ ਨਿਵਾਸ ਹੋ ਜਾਂਦਾ ਤੇ ਉਹ ਜੀਵ ਵੀ ਫਿਰ ਉਹਦਾ ਹੀ ਰੂਪ ਬਣ ਜਾਂਦਾ ਪਵਿੱਤਰ ਹੋ ਕੇ। ਸੱਚੀ ਬਾਣੀ ਜੁਗ ਚਾਰੇ ਜਾਪੈ, ਸਭ ਕਿਛ ਸਾਚਾ ਆਪੇ ਆਪੈ। ਕਹਿੰਦੇ ਜੋ ਜੀਵ ਗੁਰੂ ਦੀ ਸੱਚੀ ਬਾਣੀ ਨਾਲ ਜੁੜਦੇ ਨੇ, ਉਹਦਾ ਨਾਮ ਜਪਦੇ ਨੇ, ਕਹਿੰਦੇ ਉਹ ਸਾਰੇ ਯੁੱਗਾਂ ਦੇ ਵਿੱਚ ਜਾਣੇ ਜਾਂਦੇ ਨੇ। ਸਭ ਕਿਛ ਸਾਚਾ ਆਪੇ ਆਪੇ। ਕਹਿੰਦੇ ਉਹ ਫਿਰ ਇਹ ਵੀ ਸਮਝ ਲੈਂਦੇ ਨੇ ਕਿ ਜੋ ਕੁਛ ਸੰਸਾਰ ਵਿੱਚ ਹੋ ਰਿਹਾ ਹੈ ਉਹ ਸਭ ਕੁਛ ਪਰਮਾਤਮਾ ਕਰ ਰਿਹਾ ਹੈ। ਪਰਮਾਤਮਾ ਹੀ ਆਪਣੇ ਆਪ ਤੋਂ ਸਾਰੇ ਜੀਵਾਂ ਨੂੰ ਪੈਦਾ ਕਰ ਰਿਹਾ ਹੈ। ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੋ ਥਾਏ। ਰਹਾਉ।
ਕਹਿੰਦੇ ਜੇ ਵੱਡੇ ਭਾਗ ਹੋਣ, ਜੇ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਵੇ, ਤਾਂ ਉਹ ਜੀਵ ਨੂੰ ਸਤ ਸੰਗ ਦੇ ਵਿੱਚ ਮਿਲਾਉਂਦਾ ਹੈ। ਸਤ ਸੰਗ ਵਿੱਚ ਫਿਰ ਗੁਰੂ ਦਾ ਮਿਲਾਪ ਹੁੰਦਾ। ਫਿਰ ਉੱਥੇ ਜੀਵ ਹਰੀ ਦੇ ਗੁਣਾਂ ਨੂੰ ਗਾਉਂਦੇ ਨੇ ਉਸ ਪਵਿੱਤਰ ਥਾਂ ਤੇ, ਉਸ ਸਤਸੰਗ ਜੋ ਪਵਿੱਤਰ ਥਾਂ ਆ, ਉੱਥੇ ਬੈਠ ਕੇ ਹਰੀ ਦੇ ਗੁਣਾਂ ਦਾ ਜੀਵ ਗਾਇਨ ਕਰਦੇ ਨੇ। ਜਲੋ ਇਹ ਜਿਹਵਾ ਦੂਜੈ ਪਾਏ, ਹਰ ਰਸ ਨਾ ਚਾਖੈ ਫੀਕਾ ਆਲਾਏ। ਕਹਿੰਦੇ ਉਹ ਜੀਭ ਜਿਹੜੀ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੀ, ਕਹਿੰਦੇ ਉਹ ਤੇ ਸੜ ਜਾਏ। ਕਹਿੰਦੇ ਜਦੋਂ ਹਰੀ ਦੇ ਰਸ ਦਾ ਸਵਾਦ ਨਹੀਂ ਚੱਖਦੀ, ਹਰੀ ਦੇ ਨਾਮ ਦੇ ਰਸ ਦਾ, ਫਿਰ ਕਹਿੰਦੇ ਇਹ ਨਿੰਦਾ ਚੁਗਲੀ ਕਰਦੀ ਆ, ਫਿਰ ਕਹਿੰਦੇ ਇਹ ਫਿੱਕਾ ਬੋਲਦੀ ਆ, ਕਿਉਂਕਿ ਇਹਨੇ ਹਰੀ ਦੇ ਨਾਮ ਦਾ ਰਸ ਨਹੀਂ ਚੱਖਿਆ ਅਜੇ ਤੱਕ। ਬਿਨ ਬੂਝੇ ਤਨ ਮਨ ਫੀਕਾ ਹੋਏ। ਕਹਿੰਦੇ ਗੁਰੂ ਦੇ ਨਾਮ ਨੂੰ ਬੁੱਝਣ ਤੋਂ ਬਿਨਾਂ ਜੀਵ ਦਾ ਜਿਹੜਾ ਮਨ ਆ ਉਹ ਵੀ ਸਾਫ਼ ਨਹੀਂ ਹੁੰਦਾ, ਨਿਰਮਲ ਨਹੀਂ ਹੁੰਦਾ। ਜਿਹੜਾ ਤਨ ਆ, ਗਿਆਨ ਇੰਦਰੇ ਨੇ, ਉਹ ਵੀ ਇਹਦੇ ਵੱਸ ਵਿੱਚ ਨਹੀਂ ਰਹਿੰਦੇ, ਉਹ ਵਿਕਾਰਾਂ ਵਿੱਚ ਲੱਗੇ ਰਹਿੰਦੇ ਨੇ। ਜਦੋਂ ਤੱਕ ਜੀਵ ਦੀ ਸਾਂਝ ਪਰਮਾਤਮਾ ਨਾਲ ਨਹੀਂ ਪੈਂਦੀ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ। ਬਿਨ ਨਾਵੈ ਦੁਖੀਆ ਚਲਿਆ ਰੋਏ। ਕਹਿੰਦੇ ਬਿਨਾਂ ਨਾਮ ਤੋਂ ਜੀਵ ਇਸ ਲੋਕ ਵਿੱਚ ਵੀ ਦੁਖੀ ਰਹਿੰਦਾ ਤੇ ਫਿਰ ਪਰਲੋਕ ਵਿੱਚ ਵੀ ਦੁਖੀ ਹੋਇਆ ਜਾਂਦਾ। ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ, ਗੁਰ ਕਿਰਪਾ ਤੇ ਸੱਚ ਸਮਾਏ। ਜਿਹੜੇ ਕਹਿੰਦੇ ਰਸਨਾ ਨੇ ਹਰੀ ਦਾ ਨਾਮ ਦਾ ਸਵਾਦ ਚੱਖ ਲਿਆ, ਉਹ ਕਹਿੰਦੇ ਫਿਰ ਆਤਮਿਕ ਅਡੋਲਤਾ ਵਿੱਚ ਆ ਜਾਂਦੀ ਆ। ਉਹ ਜੀਵ ਆਤਮਿਕ ਅਡੋਲਤਾ ਵਿੱਚ ਰਹਿੰਦਾ। ਫਿਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹਦੀ ਲੀਨਤਾ ਸੱਚ ਵਿੱਚ ਹੋ ਜਾਂਦੀ ਹੈ, ਜਿਹਨੇ ਹਰੀ ਦੇ ਨਾਮ ਦਾ ਰਸ ਚੱਖ ਲਿਆ। ਸਾਚੇ ਰਾਤੀ ਗੁਰ ਸ਼ਬਦ ਵਿਚਾਰ, ਅੰਮ੍ਰਿਤ ਪੀਵੈ ਨਿਰਮਲ ਧਾਰ। ਜੋ ਜੀਵ ਕਹਿੰਦੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਉਸ ਸੱਚੇ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਫਿਰ ਕਹਿੰਦੇ ਉਹਦੇ ਨਾਮ ਜਲ ਦੀ ਅੰਮ੍ਰਿਤ ਧਾਰਾ ਨੂੰ ਛਕਦੇ ਨੇ, ਉਹਦਾ ਸਵਾਦ ਚੱਖਦੇ ਨੇ ਨਾਮ ਰਸ ਦਾ। ਨਾਮ ਸਮਾਵੈ ਜੋ ਭਾਂਡਾ ਹੋਏ, ਊਂਧੇ ਭਾਂਡੈ ਟਿਕੇ ਨਾ ਕੋਏ। ਗੁਰ ਸਬਦੀ ਮਨ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ।
ਕਹਿੰਦੇ ਜਿਸ ਜੀਵ ਦਾ ਕਹਿੰਦੇ ਹਿਰਦੇ ਰੂਪੀ ਭਾਂਡਾ ਉਹ ਸਿੱਧਾ ਹੋਇਆ, ਉਹਦੇ ਵਿੱਚ ਹੀ ਕਹਿੰਦੇ ਪਰਮਾਤਮਾ ਦੇ ਨਾਮ ਨੇ ਟਿਕਣਾ। ਜਿਹਦਾ ਹਿਰਦੇ ਰੂਪੀ ਭਾਂਡਾ ਸ਼ੁੱਧ ਹੋਇਆ ਗੁਰੂ ਗੁਰੂ ਦੇ ਸ਼ਬਦ ਦੇ ਨਾਲ ਜੁੜਨ ਨਾਲ, ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ, ਉਸ ਕਹਿੰਦੇ ਭਾਂਡੇ ਵਿੱਚ ਹੀ ਵਾਹਿਗੁਰੂ ਜੀ ਦੇ ਨਾਮ ਨੇ ਟਿਕਣਾ। ਜੇ ਉਹ ਭਾਂਡਾ ਸਿੱਧਾ ਨਹੀਂ ਹੋਇਆ ਹਿਰਦੇ ਰੂਪੀ, ਤਾਂ ਉਹਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਨੇ ਟਿਕ ਨਹੀਂ ਸਕਣਾ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਜੀਵ ਦੇ ਮਨ ਵਿੱਚ ਵਾਹਿਗੁਰੂ ਜੀ ਦੇ ਨਾਮ ਦਾ ਨਿਵਾਸ ਹੋ ਜਾਣਾ। ਫਿਰ ਨਾਨਕ ਜੀ ਕਹਿੰਦੇ ਨੇ, ਸੱਚ ਭਾਂਡਾ ਜਿਸ ਸ਼ਬਦ ਪਿਆਸ। ਕਹਿੰਦੇ ਉਹ ਹਿਰਦੇ ਰੂਪੀ ਭਾਂਡਾ ਸੱਚਾ ਹੈ, ਪਵਿੱਤਰ ਹੈ, ਜਿਸ ਨੂੰ ਵਾਹਿਗੁਰੂ ਜੀ ਦੇ ਨਾਮ ਦੀ ਤਾਂਘ ਹੈ, ਵਾਹਿਗੁਰੂ ਜੀ ਦੇ ਨਾਮ ਦੀ ਪਿਆਸ ਹੈ। ਜਿੱਥੇ ਕਹਿੰਦੇ ਪਿਆਸ ਹੈ, ਭਾਂਡਾ ਸ਼ੁੱਧ ਹੈ, ਹਿਰਦੇ ਰੂਪੀ ਕਮਲ ਸਿੱਧਾ ਹੈ, ਉੱਥੇ ਹੀ ਨਾਮ ਦਾ ਨਿਵਾਸ ਹੁੰਦਾ ਹੈ। ਉਹ ਜਿੱਥੇ ਪਿਆਸ ਹੈ ਉਸ ਨਾਮ ਲਈ, ਉਹ ਫਿਰ ਜੀਵ ਨਾਮ ਰਸ ਚੱਖ ਕੇ ਆਨੰਦ ਵਿੱਚ ਹੋ ਜਾਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਕੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।